ਸਫੈਦੇ ਵਿੱਚ ਕਾਰ ਵੱਜਣ ਕਾਰਨ ਇੱਕ 26 ਸਾਲਾ ਨੌਜਵਾਨ ਦੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਪਿੰਡ ਪਟਨੂਰਾ ਖੁਰਦ ਦਾ ਨੌਜਵਾਨ ਪਾਲ ਸਿੰਘ ਗੱਡੀ ਤੇ ਆਪਣੇ ਪਿੰਡ ਤੋਂ ਭੋਗਪੁਰ ਵੱਲ ਜਾ ਰਿਹਾ ਸੀ ਤਾਂ ਮਨਰਾਜ ਪੈਲਸ ਨਜ਼ਦੀਕ ਕਿਸੇ ਗੱਡੀ ਨੂੰ ਬਚਾਉਂਦਿਆਂ ਕਾਰ ਸਫੈਦੇ ਨਾਲ ਟਕਰਾ ਕੇ ਪਲਟੀਆਂ ਖਾਂਦੀ ਹੋਈ ਖੇਤ ਵਿੱਚ ਜਾ ਡਿੱਗੀ ਤੇ ਨੌਜਵਾਨ ਗੱਡੀ ਵਿੱਚੋਂ ਬਾਹਰ ਵੀ ਨਿਕਲਿਆ, ਪਰ ਉਸ ਦੀ ਮੌਤ ਹੋ ਗਈ। PUBLIC SPOT NEWS ਦੇ ਨਾਲ ਭੁਲੱਥ ਤੋਂ ਮਨਜੀਤ ਸਿੰਘ ਚੀਮਾ ਦੀ ਰਿਪੋਰਟ।
ਇਹ ਭੋਗਪੁਰ ਨੂੰ ਜਾ ਰਿਹਾ ਸੀ ਸਾਡਾ ਮੁੰਡਾ ਤੇ।
ਕੀ ਨਾਂ ਸੀ ਉਹਦਾ?
ਪਾਲ ਸਿੰਘ ਜੀ।
ਠੀਕ ਹੈ ਜੀ।
ਭੋਗਪੁਰ ਗਿਆ ਆਪਣਾ ਕੰਮ ਤੇ, ਤੇ ਇਹਨੂੰ ਬਚਾਉਂਦਾ ਬਚਾਉਂਦਾ ਗੱਡੀ ਆਪਣੀ ਸਾਈਡ 'ਤੇ ਬਚਾਉਂਦਾ ਬਚਾਉਂਦਾ ਸਫੈਦੇ 'ਚ ਵੱਜ ਗਈ। ਟਰੱਕ ਡਰਾਈਵਰ ਸੀ ਜੀ। ਬਸ ਘਰੋਂ ਗਿਆ, ਕੋਈ ਨਸ਼ਾ ਨਹੀਂ, ਕੋਈ ਪੱਤਾ ਨਹੀਂ ਕਰਦਾ ਬਿਲਕੁਲ। ਦੋਨੇ ਮੁੰਡੇ ਮੇਰੇ ਨੇ ਵੈਸ਼ਨੂੰ ਨੇ।
ਹੋਰ ਪਰਿਵਾਰ 'ਚ ਕੌਣ ਕੌਣ ਤੁਹਾਡੇ?
ਪਰਿਵਾਰ 'ਚ ਪੰਜ ਬੱਚੇ ਨੇ ਮੇਰੇ, ਤਿੰਨ ਲੜਕੀਆਂ, ਦੋ ਲੜਕੇ ਸੀ। ਵੱਡਾ ਮੁੰਡਾ ਹੈ ਜਿਹਦਾ ਐਕਸੀਡੈਂਟ ਹੋ ਗਿਆ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਅਸੀਂ ਤਾਂ ਰੋਟੀ ਰਾਟੀ ਖਾਧੀ ਹੈ, ਫੋਨ ਆਇਆ ਕਿ ਗੁਆਂਢੀਆਂ ਨੂੰ, ਉਹ ਸਾਡੇ ਆ, ਉਹਨਾਂ ਨੇ ਆਣ ਕੇ ਦੱਸਿਆ, ਫਿਰ ਅਸੀਂ ਉੱਥੇ ਪਹੁੰਚੇ ਹਾਂ।
ਕਿੰਨੇ ਕੁ ਵਜੇ ਦਾ ਵਾਕਿਆ?
ਇਹ 7:45 ਵਜੇ ਹੋਇਆ ਕਾਂਡ। 8 ਵਜੇ ਇੱਥੋਂ ਤੁਰ ਪਏ ਅਸੀਂ ਘਰੋਂ, 8 ਵੱਜ ਕੇ 10 ਕੁ ਮਿੰਟ 'ਤੇ ਤੁਰੇ ਇੱਥੋਂ ਅਤੇ ਜਾਂ ਉੱਥੇ ਗਏ ਆ, ਮਤਲਬ ਪੈਟਰੋਲ ਪੰਪ ਦੇ ਲਾਗੇ ਹੀ, ਉਹ ਪੈਟਰੋਲ ਪੰਪ ਵਾਲੇ ਵੇਖਣ ਆਏ ਨੇ, ਉਦੋਂ ਹੀ ਸਾਡੇ ਸਾਹਮਣੇ ਹੀ ਆਏ ਨੇ ਉਹ। ਅਤੇ ਗੱਡੀ ਚੂਰਾ ਚੂਰ ਹੋ ਗਈ ਹੈ ਅਤੇ ਮੁੰਡਾ ਜੋ ਮਾੜੀ ਹੋਸ਼ ਹੈਗੀ ਅਤੇ ਬਾਹਰ ਨਿਕਲ ਕੇ ਪਾਸੇ ਡਿੱਗ ਗਿਆ। ਇੰਨੀ ਕੁ ਸਾਡੀ ਮਿਹਰਬਾਨੀ।
ਚਲੇ ਜਾਂਦੇ।